ਠੀਕ ਹੈ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਵੀਰੇ, ਇਨਸਾਫ ਮਿਲਿਆ ਜਾਵੇ ਕਿ ਮੇਰੇ ਬੱਚੇ ਛੋਟੇ ਛੋਟੇ ਨੇ।
ਠੀਕ ਹੈ। ਹਾਂਜੀ, ਚਲੋ ਕੋਈ ਨਹੀਂ, ਰੋਵੋ ਨਾ। ਤੇ ਕਿਉਂਕਿ ਅ, ਜਥੇਬੰਦੀ ਤੁਹਾਡੇ ਨਾਲ ਖੜੀ ਆ ਜੀ, ਹੈ ਨਾ? ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰੇ।
ਅ, ਮੈਂ ਤੁਹਾਨੂੰ ਕੀ ਲੱਗਦਾ, ਤੁਹਾਡਾ ਕਰਜ਼ਾ ਮਾਫ ਹੋਣਾ ਚਾਹੀਦਾ? ਕਿੱਦਾਂ ਕਹਿੰਦੇ ਹੋ, ਕੀ ਹੋਣਾ ਚਾਹੀਦਾ?
ਹਾਂਜੀ ਵੀਰੇ, ਨਗਰ ਗਏ ਹੋਏ ਨੇ ਉਹ ਕਿਸੇ ਦੇ ਨਾਲ।
ਹੂੰ ਹੂੰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ। ਪੀੜਤ ਪਰਿਵਾਰ ਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ, ਪੀੜਤ ਪਰਿਵਾਰ ਦੇ ਨਾਲ ਖੜੇ ਹਾਂ। ਇਕੱਠੀ ਹੋ ਕੇ ਜਨਤਾ ਸਾਰੀ।
ਭਰਾਵੋ, ਪ੍ਰੋਫੈਸਰ ਆਇਆ, ਅਧਿਕਾਰੀ ਆਏ ਆ, ਗੱਲਬਾਤ ਨੂੰ ਕਹਿੰਦੇ ਆ, ਆਪਣੀ ਇਹਨਾਂ ਦੀ ਗੱਲਬਾਤ ਕਰਨੀ ਆ ਪ੍ਰਸ਼ਾਸਨ ਨਾਲ, ਉਹ ਲਾਈਨ ਚੱਲੋ।
ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ ਜਗਦੇਵ ਸਿੰਘ ਦੀਵਾਨਾ। ਮੁਰਦਾਬਾਦ, ਮੁਰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਪ੍ਰੀਤ ਕੌਰ ਹੈ।
ਅੱਛਾ, ਤੁਹਾਨੂੰ ਕੀ ਦਿੱਕਤ ਆਈ ਆ ਜਿਹੜਾ ਮਤਲਬ ਤੁਹਾਨੂੰ ਅੱਜ ਅ, ਉਗਰਾਹਾਂ ਜਥੇਬੰਦੀ ਦੀ ਸਪੋਰਟ ਲੈ ਕੇ ਆਪਣਾ ਬਚਾਅ ਕਰਨ ਦੀ ਲੋੜ ਪਈ ਆ?
ਹਾਂਜੀ ਵੀਰੇ, ਅਸੀਂ ਵਸਤੂ ਬੈਂਕ ਬਠਿੰਡਾ ਤੋਂ ਲੋਨ ਲਿੱਤਾ ਸੀਗਾ ਦਸ ਲੱਖ ਦਾ।
ਹੂੰ।
ਹਾਂਜੀ, ਤੇ ਉਹ ਨਾ ਕਿਸ਼ਤਾਂ ਟੁੱਟਣ ਕਰਕੇ ਥੋੜ੍ਹਾ ਜਿਹਾ ਉਹਨਾਂ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਸੀਗਾ।
ਹੂੰ ਮਤਲਬ ਕਿੰਨਾ ਲੋਨ ਲਿਆ ਸੀ ਤੁਸੀਂ?
ਅਸੀਂ ਦਸ ਲੱਖ ਦਾ ਲਿੱਤਾ ਸੀਗਾ।
ਉਹਦੇ ਵਿੱਚ ਕਿੰਨੇ ਪੈਸੇ ਭਰ ਚੁੱਕੇ ਹੋ ਹੁਣ ਤੱਕ?
ਅਸੀਂ ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਭਰਤਾ ਸੀਗਾ।
ਠੀਕ ਹੈ।
ਹਾਂਜੀ, ਤੇ ਫਿਰ ਨੋਟਿਸ ਆਇਆ ਸੀਗਾ ਘਰ ਦੀ ਕੁਰਕੀ ਕਰਕੇ।
ਹੂੰ ਹੂੰ।
ਹਾਂਜੀ, ਤਾਂ ਕਰਕੇ ਸਾਨੂੰ ਇਹਨਾਂ ਨੂੰ ਬੁਲਾਉਣਾ ਪਿਆ ਕਿ ਨੋਟਿਸ।
ਮਤਲਬ ਉਹਨਾਂ ਵੱਲੋਂ ਕੋਈ ਅ, ਡਰਾਉ ਧਮਕਾਇਆ ਵੀ ਜਾਂਦਾ, ਧਮਕੀ ਵਗੈਰਾ ਦਿੱਤੀ ਜਾਂਦੀ ਹੈ?
ਹਾਂਜੀ, ਨੋਟਿਸ ਜਾਰੀ ਕਰਾਇਆ ਸੀਗਾ ਕਿ ਮਤਲਬ ਲੇਡੀਜ਼ ਪੁਲਿਸ ਸਮੇਤ ਉਹ ਆਉਣਗੇ ਲੋਕ ਲਾਉਣ ਲਈ।
ਠੀਕ ਹੈ।
ਹਾਂਜੀ, ਉਹਨਾਂ ਨੇ ਪਹਿਲੇ ਦੋ ਵਾਰ ਦਿੱਤਾ ਸੀਗਾ ਨੋਟਿਸ ਤੇ ਹੁਣ ਆਹ ਤੀਸਰੀ ਵਾਰ ਆਇਆ ਸੀਗਾ।
ਹੂੰ। ਹੂੰ।
ਹਾਂਜੀ।
ਕੀ ਕਿਹਾ ਗਿਆ ਉਹਨਾਂ ਨੇ ਤੁਹਾਨੂੰ, ਉਹਨਾਂ ਨੇ ਉਹ?
ਉਹਨਾਂ ਵੱਲੋਂ ਲੋਕ ਲਾਉਣ ਦੀ ਦਿੱਤੀ ਗਈ ਹੈ ਕਿ ਅਸੀਂ ਮਤਲਬ ਲੇਡੀ ਸਮੇਤ, ਲੇਡੀ ਪੁਲਿਸ ਸਮੇਤ ਆਵਾਂਗੇ, ਲੋਕ ਲਾ ਕੇ ਜਾਵਾਂਗੇ ਘਰੇ।
ਹੂੰ ਹੂੰ।
ਹਾਂਜੀ।
ਅੱਛਾ, ਮ- ਮਤਲਬ ਕੋਰਟ ਬਣੀ ਆਇਆ ਸੀਗਾ?
ਹਾਂਜੀ, ਨੋਟਿਸ ਆਇਆ ਸੀ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਵੀਰੇ, ਇਨਸਾਫ ਮਿਲਿਆ ਜਾਵੇ ਕਿ ਮੇਰੇ ਬੱਚੇ ਛੋਟੇ ਛੋਟੇ ਨੇ।
ਠੀਕ ਹੈ। ਹਾਂਜੀ, ਚਲੋ ਕੋਈ ਨਹੀਂ, ਰੋਵੋ ਨਾ। ਤੇ ਕਿਉਂਕਿ ਅ, ਜਥੇਬੰਦੀ ਤੁਹਾਡੇ ਨਾਲ ਖੜੀ ਆ ਜੀ, ਹੈ ਨਾ?
ਹਾਂਜੀ ਵੀਰੇ।
ਹਾਂਜੀ ਹਾਂਜੀ ਹਾਂਜੀ। ਅ, ਮੈਂ ਤੁਹਾਨੂੰ ਕੀ ਲੱਗਦਾ, ਤੁਹਾਡਾ ਕਰਜ਼ਾ ਮਾਫ ਹੋਣਾ ਚਾਹੀਦਾ? ਕਿੱਦਾਂ ਕਹਿੰਦੇ ਹੋ, ਕੀ ਹੋਣਾ ਚਾਹੀਦਾ?
ਹਾਂਜੀ ਵੀਰੇ।
ਘਰ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ?
ਸਭ ਤੋਂ ਵੀਰੇ।
ਠੀਕ ਹੈ। ਹਾਂਜੀ ਭੈਣੇ, ਕਿੰਨੇ ਬੱਚੇ ਤੁਹਾਡੇ?
ਹਾਂਜੀ। ਮੇਰੇ ਦੋ ਬੱਚੇ ਨੇ ਵੀਰੇ, ਮਤਲਬ ਉਹਨਾਂ ਦਾ ਪਾਲਣ ਪੋਸ਼ਣ ਕਰਨ 'ਚ ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਕਿਉਂਕਿ ਸਾਨੂੰ ਪ੍ਰਸ਼ਾਸਨ ਵੱਲੋਂ ਧਮਕੀਆਂ ਆ ਰਹੀਆਂ ਨੇ ਕਿ ਤੁਹਾਨੂੰ ਬਾਹਰ ਕੱਢਿਆ ਜਾਊਗਾ, ਮਤਲਬ ਜਿੰਦਾ ਲਾ ਦਿੱਤਾ ਜਾਊਗਾ।
ਹੂੰ ਹੂੰ ਹੂੰ
ਬੱਚਿਆਂ 'ਤੇ ਅਸਰ ਪੈਂਦਾ, ਬੱਚੇ ਰੋਂਦੇ ਆ।
ਹੂੰ ਹੂੰ
ਅਤੇ ਮੇਰੇ ਹਸਬੈਂਡ ਵੀ ਦਿਹਾੜੀ ਕਰਦੇ ਨੇ, ਉਹ ਸ਼੍ਰੀਨਗਰ ਗਏ ਹੋਏ ਨੇ ਕਿਸੇ ਦੇ ਨਾਲ।
ਹੂੰ ਹੂੰ
ਇਸ ਕਰਕੇ ਵੀਰੇ ਇਹੀ ਮੰਗ ਆ ਕਿ ਮੇਰਾ ਜਿੰਨਾ ਹੋ ਸਕਦਾ ਮਤਲਬ ਮਾਫ ਕੀਤਾ ਜਾਵੇ ਕਰਜ਼ਾ, ਮੈਂ ਭਰ ਨਹੀਂ ਸਕਦੀ।
ਹੂੰ ਹਾਂਜੀ।
ਹਾਂਜੀ ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਹੋ ਸਕਦਾ ਮੇਰਾ ਕਰਜ਼ਾ ਮਾਫ ਕੀਤਾ ਜਾਵੇ, ਮੈਂ ਭਰ ਨਹੀਂ, ਮੇਰਾ ਸਾਰਾ ਕਰਜ਼ਾ ਮਾਫ ਕੀਤਾ ਜਾਵੇ ਵੀਰੇ, ਅਸੀਂ ਭਰ ਨਹੀਂ ਸਕਦੇ।
ਹੂੰ ਹੂੰ
ਮੇਰੇ ਹਸਬੈਂਡ ਦਿਹਾੜੀ ਕਰਦੇ ਨੇ, ਦੋ ਬੱਚੇ ਆ ਮੇਰੇ।
ਹੂੰ
ਜਿੰਨਾ ਹੋ ਸਕਦਾ ਮੇਰਾ ਕਰਜ਼ਾ, ਹਾਂਜੀ ਵੀਰੇ, ਸਾਡਾ ਕਰਜ਼ਾ ਮਾਫ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ ਮਰਨ ਤੋਂ ਬਿਨਾਂ।
ਹੂੰ ਹੂੰ ਹਾਂਜੀ।
ਹਾਂਜੀ ਵੀਰੇ, ਜਦ ਸਾਡੀ ਕਿਸੇ ਨੇ ਆਵਾਜ਼ ਨਹੀਂ ਸੁਣੀ, ਫਿਰ ਅੱਕ ਕੇ ਅਸੀਂ ਇਹਨਾਂ ਨੂੰ ਜਥੇਬੰਦੀ ਨੂੰ ਪੁਲਿਸ, ਇਹਨਾਂ ਨੇ ਸਾਡੀ ਮਦਦ ਕੀਤੀ ਹੁਣ ਮਤਲਬ।
ਹੂੰ ਹੂੰ ਚਲੋ, ਇਨਸਾਫ ਦੀ ਕੀ ਮੰਗ ਕਰਦੇ ਹੋ? ਇਨਸਾਫ ਦੀ ਕੀ ਮੰਗ ਕਰਦੇ ਹੋ?
ਵੀਰੇ, ਸਾਡਾ ਕਰਜ਼ਾ ਮਾਫ ਕੀਤਾ ਜਾਵੇ। ਹਾਂਜੀ ਵੀਰੇ, ਮੇਰੇ ਛੋਟੇ ਛੋਟੇ ਬੱਚੇ ਆ ਵੀਰੇ, ਪ੍ਰਸ਼ਾਸਨ ਵਾਰ-ਵਾਰ ਤੰਗ ਕਰ ਰਿਹਾ, ਅਸੀਂ ਜਿੰਦਾ ਲਾ ਦਾਂਗੇ, ਤੁਹਾਨੂੰ ਘਰੋਂ ਕੱਢ ਦਾਂਗੇ। ਮੇਰੇ ਛੋਟੇ ਛੋਟੇ ਬੱਚੇ ਵੀਰੇ, ਮੈਂ ਉਹਨਾਂ ਨੂੰ ਕਿੱਥੇ ਲੈ ਕੇ ਜਾਊਂਗੀ?
ਹੂੰ
ਛੋਟੇ ਛੋਟੇ ਆ, ਦੋ ਬੱਚੇ ਨੇ ਵੀਰੇ ਮੇਰੇ।
ਹੂੰ ਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ ਜੀ?
ਨਸੀਬ ਕੌਰ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜੀ?
ਅਸੀਂ ਐਂ ਕਹਿਣਾ ਵੀ ਜਿਹੜਾ ਪੀੜਤ ਪਰਿਵਾਰ ਦੇ ਨਾਲ ਅਸੀਂ ਮਦਦ ਲਈ ਉਗਰਾਹਾਂ ਪਾਰਟੀ ਬਾਹਰ ਬੈਠੇ ਆ, ਅੱਜ ਇਹਨਾਂ ਦੀ ਕੁਰਕੀ ਕਰਨ ਆਉਣਾ ਸੀ, ਅਸੀਂ ਕੁਰਕੀ ਨਹੀਂ ਹੋਣ ਦੇਵਾਂਗੇ।
ਹੂੰ ਹੂੰ ਹੂੰ
ਇਹਨਾਂ ਦੀ ਗੱਡ ਕੇ ਮਦਦ ਕਰਾਂਗੇ। ਵਿਚਾਰੀ ਰੋਂਦੀ ਆ, ਬੱਚੇ ਲੈ ਕੇ ਕਿੱਥੇ ਜਾਵੇ?
ਹੂੰ
ਨਿੱਕੇ ਨਿੱਕੇ ਬੱਚੇ ਨੇ, ਕਿੱਥੇ ਲੈ ਕੇ ਜਾਊਗੀ ਬ- ਬੱਚਿਆਂ ਨੂੰ?
ਹੂੰ ਜੀ। ਹਾਂਜੀ ਹਾਂਜੀ, ਜਿਹੜਾ ਵੀ ਕੋਈ ਇਹਨਾਂ ਦੀ ਗੱਲ ਸੁਣਦਾ, ਹਰੇਕ ਦੀ ਧਾਰ ਨਿਕਲਦੀ ਹੈ ਜੀ, ਹੈ ਨਾ?
ਹਾਂਜੀ ਹਾਂਜੀ ਹਾਂ, ਇਹ ਤਾਂ ਤਾਂ ਨਿਕਲਣੀ ਹੋਈ ਆ।
ਹਾਂਜੀ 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 ਹਾਂਜੀ
ਆਪਾਂ ਕੋਈ ਕੋਈ ਵੀ ਬੱਚਾ ਅ, ਕਿਸੇ ਨਾਲ ਇਹੋ ਜਿਹਾ ਹੁੰਦਾ, ਹਰੇਕ ਹੀ ਰੋਊਗਾ ਜੀ। ਮੇਰੇ ਨਾਲ ਵੀ ਹੋਵੇ, ਮੈਂ ਵੀ ਇਹੀ ਰੋਊਂਗੀ, ਮੈਂ ਕਿਹੜਾ ਰੋਵਾਂ ਨਾ?
ਹਾਂਜੀ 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 ਹਾਂਜੀ
ਹਰੇਕ ਨਾਲ ਜਿਹਦੇ ਨਾਲ ਇਹ ਗੱਲ ਹੋਊਗੀ, ਹਰੇਕ ਹੀ ਅਗਲਾ ਕਰਦਾ। ਇਹ ਸਰਕਾਰਾਂ ਕਰਦੀਆਂ ਨੇ, ਵਿਜੇ ਮਾਲੀਆ ਵਰਗੇ ਏਡੇ ਏਡੇ ਕਰਜ਼ੇ ਲੈ ਕੇ ਬਾਹਰਲੇ ਦੇਸ਼ਾਂ ਨੂੰ ਭੱਜ ਜਾਂਦੇ ਨੇ, ਉਹਨਾਂ ਨੂੰ ਤਾਂ ਇਹ ਸਰਕਾਰਾਂ ਫੜਦੀਆਂ ਨਹੀਂ।
ਹਾਂਜੀ ਹਾਂਜੀ ਹੂੰ ਹਾਂਜੀ
ਸਾਨੂੰ ਨਿੱਕੇ ਨਿੱਕੇ ਕਰਜ਼ਿਆਂ ਨੂੰ ਲੈ ਕੇ ਬੱਚੇ ਪੂਰਾ ਪੂਰਾ ਬੱਚਿਆਂ ਦਾ ਅਗਲਾ ਘਰ ਮਕਾਨ ਬਣਾ ਕੇ, ਕੁੱਲੀ ਹੋਈ ਆ ਸਾਡੀ ਤਾਂ ਗਰੀਬਾਂ ਦੀ, ਕੁੱਲੀ ਬਣਾ ਕੇ ਬਹਿਣਾ ਹੀ ਅਸੀਂ ਮੀਂਹ ਤੋਂ ਤੇ ਛਾਂ ਤੋਂ ਆ, ਹੋਰ ਸਾਡੇ ਕੋਲੇ ਕਿਹੜਾ ਕੋਠੀਆਂ ਨੇ?
ਹਾਂਜੀ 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 ਇਨਸਾਫ।
ਅਸੀਂ ਬਾਹਰ ਧਰਨਾ ਲਾਈ ਬੈਠੇ ਆ।
ਹੂੰ
ਅਸੀਂ ਜਿੰਨਾ ਚਿਰ ਉਹ ਜਦੋਂ ਮਰਜ਼ੀ ਆਉਣ, ਅਸੀਂ ਕੁਰਕੀ ਨਹੀਂ ਹੋਣ ਦੇਵਾਂਗੇ।
ਹਾਂਜੀ
ਬਾਹਰ ਬੈਠਾ ਧਰਨਾ ਲਾਈ ਅਸੀਂ ਉਗਰਾਹਾਂ ਪਾਰਟੀ, ਅਸੀਂ ਇਹਨਾਂ ਦਾ ਕਦੇ ਕਦੇ ਵੀ ਕੁਰਕੀ ਨਹੀਂ ਹੋਣ ਦੇਵਾਂਗੇ।
ਹਾਂਜੀ
ਜਦੋਂ ਸਾਨੂੰ ਬੁਲਾਉਣਗੇ, ਅਸੀਂ ਇੱਥੇ ਦਿਨ ਰਾਤ ਦਾ ਧਰਨਾ ਵੀ ਲਾ ਸਕਦੇ ਹਾਂ।
ਹਾਂਜੀ।
ਇਹਨਾਂ ਦੀ ਮਦਦ ਪੂਰੀ ਗੱਡ ਕੇ ਕਰਾਂਗੇ।
ਹੂੰ। ਹਾਂਜੀ, ਬੋਲੋ ਜੀ।
ਅੱਜ ਤਾਂ ਅਸੀਂ ਛੋਟਾ ਇਕੱਠ ਕੀਤਾ, ਜੇ ਲੋੜ ਪੈਣ ਤੇ ਸਾਨੂੰ ਵੱਡੇ ਇਕੱਠ ਕਰਨੇ ਪਏ, ਅਸੀਂ ਵੱਡੇ ਇਕੱਠ ਵੀ ਕਰਾਂਗੇ।
ਹੂੰ ਪਰਿਵਾਰ ਦੇ ਮਤਲਬ ਤੁਸੀਂ ਇਨਸਾਫ ਦਵਾ ਕੇ ਖੜੋਗੇ ਤੁਸੀਂ?
ਹਾਂ, ਇਨਸਾਫ ਲੈ ਕੇ ਫੇਰ ਵਾਪਸ ਜਾਵਾਂਗੇ। ਓਨਾ ਚਿਰ ਜਿੰਨਾ ਚਿਰ ਇਨਸਾਫ ਨਹੀਂ ਹੁੰਦਾ, ਕਦੇ ਵੀ ਵਾਪਸ ਨਹੀਂ ਜਾਵਾਂਗੇ। ਇਨਸਾਫ ਲੈ ਕੇ ਦੇਵਾਂਗੇ ਪਰਿਵਾਰ ਨੂੰ।
ਕੀ ਕਹਿਣਾ ਚਾਹੋਗੇ, ਅੱਜ ਸੰਘੇੜੇ ਪਿੰਡ ਜਿਹੜਾ ਅ, ਪੀੜਤ ਪਰਿਵਾਰਾਂ ਦੇ ਘਰ ਦੀ ਕੁਰਕਰੀ ਕਰਨ ਬੈਂਕ ਆ ਰਿਹਾ ਸੀ, ਮੁਲਾਜ਼ਮ ਆ ਰਹੇ ਸੀ, ਹੈ ਨਾ, ਕੀ ਕਹੋਗੇ ਉਹਨਾਂ ਲਈ?
ਮੈਂ ਰਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮੀਤ ਪ੍ਰਧਾਨ, ਜੋ ਕਿ ਇਸ ਪੀੜਤ ਪਰਿਵਾਰ ਦੇ ਘਰ ਦੀ ਕੁਰਕੀ ਨਹੀਂ, ਅਸੀਂ ਇਹਨੂੰ ਵਾਰੰਟ ਕਬਜ਼ਾ ਕਹਾਂਗੇ, ਕਿਉਂਕਿ ਸਰਕਾਰ ਦਾ ਨਾਅਰਾ ਹੁੰਦਾਗਾ ਜੋ ਮਰਜ਼ੀ ਸੱਤਾ ਚ ਆਉਂਦੀ ਆ।
ਹੂੰ
ਸੱਤਾ ਚ ਆਉਣ ਤੋਂ ਪਹਿਲਾਂ ਸਰਕਾਰ ਦਾ ਇੱਕੋ ਇੱਕ ਨਾਅਰਾ ਹੁੰਦਾ ਵੀ ਅਸੀਂ ਕਰਜ਼ਾ ਕੁਰਕੀ ਖਤਮ ਕਰਾਂਗੇ।
ਹੂੰ
ਅੱਜ ਅਸੀਂ ਇੱਥੋਂ ਦੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਕੀ ਉਹ ਕਰਜ਼ਾ ਕੁਰਕੀ ਖਤਮ ਹੋ ਗਿਆ?
ਹੂੰ
ਵਾਰ-ਵਾਰ ਪਰਿਵਾਰਾਂ ਦੀਆਂ ਜ਼ਮੀਨਾਂ ਦੀਆਂ, ਘਰਾਂ ਦੀਆਂ ਕੁਰਕੀਆਂ ਤੇ ਵਾਰੰਟ ਕਬਜ਼ੇ ਆ ਰਹੇ ਆ ਤੇ ਅਸੀਂ ਰੋਕ ਰਹੇ ਹਾਂ ਵਾਰ-ਵਾਰ ਵੀ ਇੱਥੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜੋ ਇੱਥੋਂ ਦੀਆਂ ਬੈਂਕਾਂ ਨੇ, ਫਾਈਨਾਂਸ ਕੰਪਨੀਆਂ ਪ੍ਰਾਈਵੇਟ, ਉਹ ਕੋਈ ਕਿਸੇ ਵੀ ਮਾਲਕ ਦੀਆਂ, ਕਿਸਾਨ ਦੀਆਂ, ਚਾਹੇ ਮਜ਼ਦੂਰ ਦੇ, ਇਹ ਨਹੀਂ ਦੇਖਦੀਆਂ ਵੀ ਕੀ ਆਮਦਨ ਆ ਪਿੱਛੇ, ਕੀ ਇਹ ਭਰ ਸਕੂ ਲੋਨ।
ਹਾਂਜੀ। ਹੂੰ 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 ਹੂੰ
ਲੋਨ ਕਰ ਦਿੰਦੀਆਂ ਵੀ ਬਾਅਦ ਚ ਇਹਨਾਂ ਦਾ ਜੋ ਵੀ ਹੈ ਇਹਨਾਂ ਕੋਲ ਘਰ ਆ, ਚਾਹੇ ਕੋਈ ਸਾਧਨ ਆ ਰੁਜ਼ਗਾਰ ਦਾ, ਵੀ ਉਹਨੂੰ ਅਸੀਂ ਕੁਰਕ ਕਰਕੇ ਲੈ ਆਵਾਂਗੇ ਔਰ ਅਸੀਂ ਕਦੇ ਵੀ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ, ਕਿਉਂਕਿ ਪਰਿਵਾਰ ਨੇ ਦੱਸ ਹੀ ਦਿੱਤਾ ਵੀ ਅਸੀਂ ਜੋ ਦਸ ਲੱਖ ਦਾ ਲੋਨ ਲਿਆ ਸੀ, ਲੱਖ ਰੁਪਈਆ ਉਹਦੇ ਵਿੱਚੋਂ ਪਹਿਲਾਂ ਕੱਟ ਲਿਆ, ਬੀਮਾ ਕਹਿ ਕੇ ਵੱਡੀ ਠੱਗੀ ਕੀਤੀ ਆ, ਨਾ ਬੀਮਾ ਕੀਤਾ ਪਰਿਵਾਰ ਦਾ, ਤੇ ਇਹਨਾਂ ਨੇ ਤਿੰਨ ਲੱਖ ਪਝੱਤਰ ਹਜ਼ਾਰ ਤਿੰਨ ਸੌ ਸੱਠ ਰੁਪਏ ਅਦਾ ਵੀ ਕਰਤਾ ਬੈਂਕ ਨੂੰ।
ਹੂੰ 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 ਹਾਂਜੀ। ਹੂੰ
ਤੇ ਉਸ ਤੋਂ ਬਾਅਦ ਜੋ ਇਹਨਾਂ ਕੋਲੇ ਕਮਾਈ ਦਾ ਸਾਧਨ ਨਾ ਰਿਹਾ, ਤਾਂ ਉਸ ਤੋਂ ਬਾਅਦ ਇਹਨਾਂ ਨੇ ਇੱਕ ਟਰੈਕਟਰ ਲਿਆ ਬਾਈ ਗਿਆਰਾਂ ਦੋ ਹਜ਼ਾਰ ਚੌਵੀ ਚ, ਤੇ ਉਹ ਟਰੈਕਟਰ ਵਾਲੇ ਐਡੀ ਵੱਡੀ ਠੱਗੀ ਮਾਰ ਗਏ ਪਰਿਵਾਰ ਨਾਲ, ਤੇ ਉਹਨਾਂ ਨਾਲ ਬੈਂਕ ਸੀ ਰਿਲੇਟਡ, ਬੈਂਕ ਤੋਂ ਲੋਨ ਕਰਵਾਇਆ ਪਰਿਵਾਰ ਦੇ ਨਾਂ ਤੇ, ਤੇ ਉਹ ਲੋਨ ਵੀ ਪੰਜ ਲੱਖ ਵੀਹ ਹਜ਼ਾਰ ਉਹ ਏਜੰਸੀ ਮਾਲਕ ਹੜੱਪ ਗਏ ਇੰਡੋ ਫਾਰਮ ਵਾਲੇ, ਤੇ ਛਿਆਲੀ ਹਜ਼ਾਰ ਕੈਸ਼ ਦਿੱਤਾ ਪਰਿਵਾਰ ਨੇ।
ਹੂੰ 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 ਹੂੰ
ਤੇ ਉਹ ਤੋਂ ਬਾਅਦ ਟਰੈਕਟਰ 'ਚ ਕੋਈ ਤਕਨੀਕੀ ਨੁਕਸ ਕਾਰਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਟਰੈਕਟਰ ਇਹਨਾਂ ਨੇ ਏਜੰਸੀ ਕੋਲ ਖੜਵਾਇਆ ਰਿਪੇਅਰ ਵਾਸਤੇ।
ਹੂੰ
ਵਾਰ-ਵਾਰ ਪਰਿਵਾਰ ਦੇ ਜਾਣ ਤੇ ਨਾ ਟਰੈਕਟਰ ਵਾਪਸ ਕੀਤਾ, ਤੇ ਉਹ ਖੁਰਦ-ਬੁਰਦ ਕਰਕੇ ਰਕਮ ਸਾਰੀ ਵਾਪਸ ਖੁਰਦ-ਬੁਰਦ ਕਰਕੇ ਪੰਜ ਲੱਖ ਛਿਆਹਠ ਹਜ਼ਾਰ ਰੁਪਏ ਤੇ ਟਰੈਕਟਰ ਵੀ ਖੁਰਦ-ਬੁਰਦ ਕਰਕੇ, ਤੇ ਧਮਕੀਆਂ ਵੀ ਦਿੰਦੇ ਰਹੇ ਪਰਿਵਾਰ ਨੂੰ ਏਜੰਸੀ ਮਾਲਕ।
ਹੂੰ
ਤੇ ਪੀੜਤ ਪਰਿਵਾਰ ਕੋਲੇ ਜਦੋਂ ਕੋਈ ਸਹਾਰਾ ਨਾ ਰਿਹਾ, ਪ੍ਰਸ਼ਾਸਨ ਕੋਲੇ ਗਿਆ, ਪ੍ਰਸ਼ਾਸਨ ਨੇ ਵੀ ਅਣਸੁਣੀ ਕੀਤੀ ਗੱਲ, ਤਾਂ ਉਸ ਤੋਂ ਬਾਅਦ ਜਥੇਬੰਦੀ ਕੋਲੇ ਆਇਆ ਮਸਲਾ। ਜਥੇਬੰਦੀ ਨੇ ਵਿਚਾਰ ਕੇ ਜਦੋਂ ਪ੍ਰਸ਼ਾਸਨ ਕੋਲੇ ਗਏ, ਤੇ ਐਸਐਸਪੀ ਸਾਹਿਬ ਨੂੰ ਮਿਲੇ। ਐਸਐਸਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਇਹ ਵੱਡੀ ਫਰਾਡ ਆ, ਵੱਡਾ ਫਰਾਡ ਆ ਤੇ ਠੱਗੀ ਹੋਈ ਆ, ਨੱਥ ਪਾਉਣੀ ਚਾਹੀਦੀ ਉਹਨਾਂ ਨੂੰ। ਡਿਪਟੀ ਸਾਹਿਬ ਦੀ ਡਿਊਟੀ ਲਾਈ ਸਾਡੇ ਸਾਹਮਣੇ, ਸਾਡੇ ਫੋਨ ਤੇ ਉਹਨਾਂ ਨੇ ਆਪਦੇ ਫੋਨ ਤੇ ਵੀ ਗੱਲ ਕੀਤੀ ਤੇ ਪਰ ਡਿਪਟੀ ਸਾਹਿਬ ਵੀ ਪੱਲਾ ਝਾੜ ਗਏ। ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਇੱਕ ਪਾਸੇ ਤਾਂ ਹਰ ਰੋਜ਼ ਵੀਡੀਓਆਂ ਪਾ ਰਹੇ ਨੇ ਵੀ ਅਸੀਂ ਸਮਗਲਰਾਂ ਨੂੰ, ਭ੍ਰਿਸ਼ਟਾਚਾਰ ਦੇ ਦੋਸ਼ੀਆਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਅੰਦਰ ਕਰ ਰਹੇ ਹਾਂ, ਤੇ ਫਿਰ ਇਸ ਭ੍ਰਿਸ਼ਟਾਚਾਰ ਦੇ ਨੱਥ ਕਦੋਂ ਪਾਈ ਜਾਵੇਗੀ? ਤੇ ਅਸੀਂ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਤੋਂ ਤੇ ਛੇਤੀ ਤੋਂ ਛੇਤੀ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਤੇ ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਫਿਰ ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ। ਉਹ ਕਿਸੇ ਵੀ ਰੂਪ 'ਚ ਸੰਘਰਸ਼ ਹੋ ਸਕਦਾ।
ਕੀ ਕਹਿਣਾ ਚਾਹੋਗੇ, ਅੱਜ ਵੀ ਪੀੜਤ ਪਰਿਵਾਰ ਦੇ ਹੱਕ ਲਈ ਆਏ ਹੋ ਤੁਸੀਂ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮਹਿਲ ਕਲਾਂ ਦਾ ਜਨਰਲ ਸੈਕਟਰੀ ਬੋਲ ਰਿਹਾ ਜੀ, ਕੁਲਜੀਤ ਸਿੰਘ ਜੀਤਕੇ। ਜੋ ਇਹ ਕੁਰਕੀ ਆ, ਅਸੀਂ ਪਹਿਲਾਂ ਵੀ ਦੋ ਵਾਰ ਮਤਲਬ ਇਹਨੂੰ ਰੋਕ ਚੁੱਕੇ ਹਾਂ ਤੇ ਵਾਰ-ਵਾਰ ਫਿਰ ਜਦੋਂ ਦੁਬਾਰਾ ਇਹ ਕੁਰਕੀ ਦੇ ਵਾਰੰਟ ਲੈ ਕੇ ਆਉਂਦੇ ਆ ਤਾਂ ਅਸੀਂ ਇਸ ਪਰਿਵਾਰ ਦੇ ਲਈ ਸਦਾ ਲਈ ਖੜੇ ਹਾਂ, ਕਿਉਂਕਿ ਇਸ ਪਰਿਵਾਰ ਦੇ ਨਾਲ ਬਹੁਤ ਧੱਕਾ ਹੋਇਆ। ਜਿੱਥੇ ਸਰਕਾਰ ਕਹਿ ਰਹੀ ਆ ਕੁੱਲੀ ਗੁੱਲੀ ਜੁੱਲੀ ਅਸੀਂ ਪਰਿਵਾਰਾਂ ਨੂੰ ਹਾਸਲ ਕਰਾਂਗੇ, ਪਰ ਅੱਜ ਇਹਨਾਂ ਨੂੰ ਆਪਣੀ ਕੁੱਲੀ ਦੇ ਵਿੱਚੋਂ ਬਾਹਰ ਕੱਢ ਕੇ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਦੇਣ ਜਾ ਰਹੀ ਆ, ਕਿਉਂਕਿ ਬਹੁਤ ਵੱਡੀ ਠੱਗੀ ਮਾਰੀ ਆ। ਰਾਮ ਸਿੰਘ ਨੇ ਤੁਹਾਨੂੰ ਸਾਰਾ ਕੁਝ ਦੱਸਿਆ ਕਿ ਕਿਵੇਂ ਟਰੈਕਟਰ ਖਰੀਦਿਆ, ਟਰੈਕਟਰ ਏਜੰਸੀ ਨੇ ਟਰੈਕਟਰ ਲਿਜਾ ਕੇ ਕਿਵੇਂ ਉਰਦ ਖੁਰਦ ਕੀਤਾ ਤੇ ਪਰਿਵਾਰ ਦੇ ਸਿਰ ਉਹ ਵੀ ਕਰਜ਼ਾ ਖੜਾ, ਤੇ ਇੱਧਰ ਮਕਾਨ ਬਣਾਉਣ ਵਾਸਤੇ ਜੋ ਕਰਜ਼ਾ ਲਿਆ ਸੀ ਉਹਨੂੰ ਜਿਹੜਾ ਮੋੜਨ ਦਾ ਤਰੀਕਾ ਸੀ ਇਹਨਾਂ ਦਾ, ਉਹ ਇਹਨਾਂ ਨੇ ਰੁਜ਼ਗਾਰ ਦੇ ਤੌਰ ਤੇ ਟਰੈਕਟਰ ਲਿਆ ਸੀ ਵੀ ਅਸੀਂ ਘਰ ਦੀਆਂ ਕਿਸ਼ਤਾਂ ਮੋੜ ਦਿਆਂਗੇ, ਪਰ ਇੱਥੋਂ ਦੇ ਜਿਹੜੇ ਹਾਕਮ ਨੇ ਉਹਨਾਂ ਦੇ ਨਾਲ ਰਲ ਕੇ ਇੱਥੋਂ ਦੀਆਂ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਚਾਲਾਂ ਨੇ ਉਹ ਤੁਹਾਡੇ ਸਾਹਮਣੇ ਇਹ ਦਿਸ ਰਹੀਆਂ ਨੇ ਕਿ ਇਹਨਾਂ ਨੇ ਸਾਰਾ ਕੁਝ ਰਲ ਮਿਲ ਕੇ ਕੀਤਾ ਤੇ ਇਸ ਕਾਰਨ ਹੀ ਇਹ ਪਰਿਵਾਰ ਦੇ ਉੱਤੋਂ ਜਿਹੜਾ ਬੋਝ ਆ ਕਰਜ਼ੇ ਦਾ ਲੱਥਿਆ ਨਹੀਂ ਜਾ ਰਿਹਾ, ਤੇ ਜਿਹਦੇ ਵਿੱਚ ਅੱਜ ਪੀੜਤ ਪਰਿਵਾਰ ਪੂਰਾ ਆਪਣੀ ਜ਼ਿੰਦਗੀ ਮੌਤ।